ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ Chouhan dairy farm ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਹੀ ਸੋਹਣਾ ਚੰਗੀ ਨਸਲ ਦਾ ਝੋਟਾ, ਸੇਲ ਹੈ। ਉਮਰ ਹੈਗੀ ਹੈ ਦੋ ਸਾਲ ਦੋ ਮਹੀਨੇ। ਹੀਰੋ ਬੁੱਲ ਇਸ ਦਾ ਫਾਦਰ ਹੈ ਜੀ ਤੇ mother record ਹੈਗਾ ਸਤਾਈ kg plus, ਜੋ ਕਿ H L D B ਦੀ। ਤੇ ਵੀਰ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ, ਅਠਾਨਵੇਂ ਪੰਜ ਅਠਾਨਵੇਂ ਸਤਾਹਠ ਛੇ ਸੌ ਸਤਾਹਠ ਇਸ ਵੀਰ ਦਾ ਨੰਬਰ ਹੈ। ਤੇ ਵੀਰ ਨੇ ਸੇਲ ਕੀਤਾ ਹੋਇਆ ਝੋਟਾ ਦੋ ਸਾਲ ਦੋ ਮਹੀਨਿਆਂ ਦਾ। ਹੀਰੋ ਬੁੱਲ ਇਸ ਦਾ ਫਾਦਰ ਹੈ ਜੀ, mother record ਸਤਾਈ kg plus. ਜੋ ਵੀ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੁੱਲ ਤੈਅ ਕਰ ਸਕਦੇ ਹੋ ਜੀ। ਤੇ ਅਗਰ ਤੁਸੀਂ ਵੀ ਕੋਈ ਵੀਡੀਓ ਪਾਉਣੀ ਚਾਹੁੰਦੇ ਹੋ ਤਾਂ ਆਪਣੇ ਸਕਰੀਨ ਉੱਪਰ ਦਿੱਤੇ ਹੋਏ ਨੰਬਰ ਤੇ ਸਾਨੂੰ ਵੀਡੀਓ ਬਣਾ ਕੇ WhatsApp ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਆਪਣੀ ਆਉਣ ਵਾਲੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਤੇ Facebook page ਨੂੰ ਕਰਿਓ ਫੋਲੋ ਜੀ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।